ਛੱਡ ਕੇ ਆਉਣਾ।
ਮੋਟਾ ਆਇਆ
ਹੁਣੇ ਜਾਓ ਇਹਨੂੰ ਘਰ ਛੱਡ ਕੇ ਆਓ।
ਨਹੀਂ, ਮੈਂ ਪੁੱਤਰ ਜੀ ਆ ਬੱਚੇ ਮੈਂ ਗੱਡੀ ਤੇ ਪਾਉਂਦੇ ਆ ਆ ਗੱਡੀ ਦੇ।
ਤੈਨੂੰ ਕਿੰਨੇ ਪੈਸੇ ਚਾਹੀਦੇ ਆ? ਤੂੰ ਛ- ਛੱਡ ਆ ਲੈ ਫੜ ਰੁਪਈਆ 500 ਮੇਰੇ ਕੋਲ ਹੈ ਤੇ ਘਰ ਨੂੰ ਜਾ।
ਹਾਂਜੀ ਪੁੱਤਰ, ਉਹ ਮੇਰੇ ਸਾਹਿਬ, ਇਹ ਮੈਂ ਨਹੀਂ ਤੁਹਾਡੇ ਵਾਲੇ ਵੇਲੇ ਤੁਹਾਡੀ ਰਾਹ ਤੱਕਦਾ।
ਬਿਠਾ ਇਹਨੂੰ ਗੱਡੀ ਯਾਰ ਛੱਡ ਕੇ ਆ ਇਹਨੂੰ।
ਹੈ ਹੈ ਨਹੀਂ ਮੇਰੇ ਪੁੱਤਰ ਆਓ ਦੇਖਾ ਆ ਨਹੀਂ ਅੱਛਾ ਨਹੀਂ ਆਉਂਗਾ, ਮੈਂ ਨਹੀਂ ਆਉਂਗਾ।
ਚੱਲ ਬਾਪੂ ਬੈ ਚੱਲ ਚੱਲ ਇਹਨੂੰ ਤੈਨੂੰ ਮਿਲ ਗਿਆ ਕੱਲ ਤੋਂ ਉੱਥੇ ਖੜ ਨਹੀਂ ਦੇਣਾ ਇਹਨੂੰ ਬਾਪੂ ਨਾ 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 ਚੱਲ ਛਡਾ ਬਿਠਾ ਇਹਨੂੰ। ਹੈਲੋ, ਉਹ ਆਟੋ ਲਿਆਓ
ਅੱਜ ਅੱਜ ਤੋਂ ਕਹਤਾ ਨਾ।
ਕਵੇਗਾ ਉੱਥੇ ਲਾ ਕੇ ਆਉਣਾ ਈ।
ਇਹਦੇ ਘਰ ਛੱਡ ਕੇ ਆਉਣਾ।
ਮੈਂ ਤੇਰੀ ਫੋਟੋ ਖਿੱਚ ਲਈ ਨੰਬਰ
ਇਹਦੇ ਘਰ ਦੀ ਫੋਟੋ ਖਿੱਚ ਕੇ ਲਿਆਉਣੀ ਹੈ। ਇਹਦਾ ਮੋਬਾਈਲ ਨੰਬਰ ਨੋਟ ਕਰ, ਗੱਡੀ ਨੰਬਰ ਨੋਟ ਕਰ। ਜਿੱਥੇ ਬਾਪੂ ਦਾ ਘਰ ਆ ਘਰ ਛੱਡ
ਮੁਰਦਾਬਾਦ ਆ ਵੇਖੋ, ਸਾਹਿਬ ਨੂੰ ਪੁੱਛ ਲਓ ਆ ਗਲੀ ਮੈਂ ਮੰਗਦੇ ਕਰੀ ਪੁੱਤਰ, ਮੈਂ ਮੰਗਿਆ ਕਿਸੇ ਕੋਲੋਂ
ਮੋਬਾਈਲ ਨੰਬਰ ਬੋਲ।
ਇਹਦਾ ਨੰਬਰ ਤੈਨੂੰ ਕੋਈ ਪ੍ਰੋਬਲਮ ਹੈ, ਤੂੰ ਇਹ ਤਾਂ ਵੀ ਇਹਨੂੰ ਫੋਨ ਕਰਨਾ।
ਜਮੀ ਤਿੰਨ ਜੇ ਤੈਨੂੰ ਕੋਈ ਮੁਸ਼ਕਲ ਆਉਂਦਾ ਮੈਨੂੰ ਫੋਨ ਕਰ।
ਹਾਂ।
ਆ ਫੋਨ
ਬਜ਼ੁਰਗੋ, ਕੀ ਗੱਲ ਹੈ ਜਿਹੜਾ ਤੁਸੀਂ ਸੜਕ ਤੇ ਰਹਿੰਦੇ ਹੋ?
ਕੋਈ ਗੱਲ ਨਹੀਂ ਪੁੱਤਰ, ਮੈਂ ਨਹੀਂ ਆਉਂਗਾ ਮੈਂ ਕਹਤਾ ਇਹਨਾਂ ਸਾਹਿਬ ਨੂੰ।
ਤੂੰ ਗੁਰਦੁਆਰਾ ਸਾਹਿਬ ਬਾਣੀ ਪੜ੍ਹਨੀ ਆ।
ਮੈਂ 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 ਪੁੱਤਰ ਜੀ ਮੈਂ ਸਭ ਕੁਝ ਤੁਹਾਡਾ ਛੱਡ ਦਿੱਤਾ।
ਪਾਠ ਕਰਿਆ ਕਰਨਾ ਗੁਰੂ ਘਰ। ਅੱਜ ਤੋਂ ਬਾਅਦ
ਉਹ ਮੈਂ ਤੇ 26 ਜਨਵਰੀ ਹਰ ਸਾਲ ਆਉਂਦਾ ਤੁਹਾਡੇ ਪੈਰਾਂ ਤੇ ਚੱਲਣਾ ਤੇ ਮੇਰੇ ਵਾਸਤੇ ਨਹੀਂ ਨਹੀਂ ਪਾਛਾ ਜੇ ਕਹਿੰਦੇ ਵੀ ਮੰਗਦਾ ਨਹੀਂ, ਜੇ ਕਹਿੰਦੇ ਮੰਗਦਾ ਤੇ ਮੈਂ ਸੌ ਦਿੱਤੀ ਮੰਗ।
ਚੱਲ ਫੇਰ ਬਾਪੂ ਮੇਰੇ ਸੰਗ ਗੱਲ ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ। ਸਰਦਾਰ ਹੋ ਕੇ ਮੰਗਦਾ ਚੰਗਾ ਨਹੀਂ ਲੱਗਦਾ।
ਹੱਥ ਨਹੀਂ ਇਹ ਗੱਲ ਹੀ ਕਹੀ ਵੱਡੇ ਰੇ ਤੁਸੀਂ ਇਹ ਗੱਲ ਨਹੀਂ ਕਰੀ।
ਚੱਲ ਚੱਲ ਬਾਪੂ ਤੁਰ
ਭਾਜੀ, ਕੀ ਗੱਲ ਹੋਈ? ਇਹ ਬਜ਼ੁਰਗ ਜਿਹੜੇ ਸੜਕ ਤੇ ਘੁੰਮ ਰਹੇ ਸਨ?
ਇਹ ਬਜ਼ੁਰਗ ਜੀ ਸੜਕ 'ਚ ਨਾ ਇੱਥੇ ਚੌਂਕ ਦੇ ਵਿੱਚ ਹੱਥ ਜੋੜ ਕੇ ਖਲੋ ਜਾਂਦੇ ਆ ਤੇ ਲੋਕਾਂ ਕੋ ਨਾ ਮਤਲਬ ਹੱਥ ਕਰ ਦਿੰਦੇ ਜੋੜ ਕੇ ਤੇ ਲੋਕ ਇਹਨਾਂ ਨੂੰ ਪੈਸੇ ਦਿੰਦੇ ਆ।
ਜੀ। ਹੂੰ।
ਮਤਲਬ ਇਹਦੇ ਨਾਲ ਨਾ ਸਰਦਾਰ ਬੰਦਾ, ਬਜ਼ੁਰਗ ਆਦਮੀ, ਦਾੜੀ ਰੱਖ ਕੇ ਕੇਸ ਆ ਤੇ ਚੰਗਾ ਨਹੀਂ ਲੱਗਦਾ।
ਹੂੰ।
ਹੈਨੇ ਮੈਂ ਇਹਨਾਂ ਨੂੰ ਕਿਹਾ ਜੀ ਤੁਸੀਂ ਜੇ ਮੇਰੇ ਕੋਲ 500 ਲੈ ਲਾ ਤਾਂ ਤੁਸੀਂ ਘਰ 'ਚ ਬੈਠੋ ਰਾਤ ਨੂੰ।
ਤੁਸੀਂ ਵੀ ਪੈਸੇ ਦਿੱਤੇ ਇਹਨਾਂ ਨੂੰ ਘਰ ਭੇਜਿਆ ਦੁਬਾਰਾ ਕਿਹਾ ਕੁਛ?
ਜੇ ਤੁਹਾਨੂੰ ਪ੍ਰੋਬਲਮ ਆਵੇ ਸਾਨੂੰ ਦੱਸੋ।